ਦੋਸਤੋ, ਇਹ ਤਸਵੀਰਾਂ ਨੇ ਅੰਮ੍ਰਿਤਸਰ ਭੰਡਾਰੀ ਪੁਲ ਤੋਂ ਜਦੋਂ ਥੱਲੇ ਨੂੰ ਹਾਲ ਬਾਜ਼ਾਰ ਨੂੰ ਉਤਰੀਏ ਤੇ ਦੇਖੋ ਸੜਕ ਦੇ ਕਿਨਾਰੇ ਕਿਸ ਤਰ੍ਹਾਂ ਜੋ ਝੁੱਗੀਆਂ ਵਾਲੇ ਵਿਚਾਰੇ ਆ ਤੱਪੜ ਲਾ ਕੇ ਤੇ ਉਹਨਾਂ ਦੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਤੇ ਜਦੋਂ ਵੀ ਕਿਤੇ, ਮੈਂ ਤੁਹਾਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਇਹ ਵੀਡੀਓ ਦਿਖਾਉਣ ਦਾ ਮਕਸਦ, ਕਿ ਜਦੋਂ ਵੀ ਤੁਸੀਂ ਕੋਈ ਦਾਨ ਦੇਣਾ ਹੋਵੇ ਤੇ ਇੱਥੇ ਦਿਆ ਕਰੋ ਇਹਨਾਂ ਨੂੰ, ਕਿਉਂਕਿ ਵੱਡੇ ਵੱਡੇ ਲੰਗਰ ਲਾ ਦਿੰਦੇ ਸੜਕਾਂ ਦੇ ਰਾਹ ਦੇ ਵਿੱਚ। ਸੋ ਤੁਸੀਂ ਦੇਖ ਰਹੇ ਹੋ ਝੁੱਗੀਆਂ ਝੋਂਪੜੀਆਂ ਦੇ ਨਾਲ ਇਹ ਗੁਜ਼ਾਰਾ ਕਰ ਰਹੇ ਨੇ, ਕਿੰਨੀ ਗਰਮੀ ਦੇ ਬਾਵਜੂਦ ਵੀ, ਭਾਵੇਂ ਕਿ ਗਰਮੀ ਬਹੁਤ ਪੈ ਰਹੀ ਹੈ, ਤੇ ਸਾਈਡਾਂ ਦੇ ਸੜਕ ਕਿਨਾਰੇ ਦੇਖੋ ਇਹ ਰਹਿਣ ਨੂੰ ਮਜਬੂਰ ਨੇ। ਇਹਨਾਂ ਦੇ ਚੁੱਲ੍ਹਾ ਬਣਾਇਆ ਜਿਸ ਤਰ੍ਹਾਂ, ਭਾਂਡੇ ਇਹਨਾਂ ਦੇ ਵਰਤਣ ਦੇ। ਸੋ ਐਸੇ ਲੋਕਾਂ ਦੀ ਜ਼ਰੂਰ ਬਾਂਹ ਫੜਿਆ ਕਰੋ। ਵੱਡੇ ਵੱਡੇ ਲੰਗਰ ਲਾਉਣ ਨੂੰ, ਵੱਡੀਆਂ ਵੱਡੀਆਂ ਛਬੀਲਾਂ ਲਗਾਉਣ ਨੂੰ, ਗਰਮੀ ਦੇ ਵਿੱਚ ਐਸੇ ਲੋਕਾਂ ਦੀ ਮਦਦ ਕਰਿਆ ਕਰੋ, ਇਹਨਾਂ ਨੂੰ ਵੱਧ ਤੋਂ ਵੱਧ ਦਾਨ ਦਿਆ ਕਰੋ। ਜੇ ਲੋੜ ਹੈ ਲੀੜੇ ਕੱਪੜੇ ਦੀ ਜਾਂ ਇਹਨਾਂ ਦੇ ਰਾਸ਼ਨ ਦੀ, ਪ੍ਰਬੰਧ ਜ਼ਰੂਰ ਕਰਿਆ ਕਰੋ। ਸੋ ਮੈਸੇਜ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦੇਣਾ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਵੀ ਐਸੀਆਂ ਜੋ ਅਸੀਂ ਵਿਰਸੇ ਨਾਲ ਸੰਬੰਧਿਤ ਜਾਂ ਧਾਰਮਿਕ ਜਾਂ ਇਤਿਹਾਸਕ ਵੀਡੀਓ ਸ਼ੇਅਰ ਕਰਦੇ ਹਾਂ ਜੀ।